ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਪਿੰਡ ਹੈ ਲਸੋਈ। ਪਹਿਲਾਂ ਜ਼ਿਲ੍ਹਾ ਸੰਗਰੂਰ ਦਾ ਪਿੰਡ ਸੀ, ਅੱਜ ਕੱਲ੍ਹ ਇਹ ਜ਼ਿਲ੍ਹਾ ਮਲੇਰਕੋਟਲਾ ਦੀ ਬੁੱਕਲ ਦਾ ਪਿੰਡ ਹੈ ਲਸੋਈ, ਜਿੱਥੇ ਇਤਿਹਾਸਕਾਰਾਂ ਵੱਲੋਂ ਦੱਸਿਆ ਗਿਆ ਕਿ ਪਾਂਡਵਾਂ ਦਾ ਖਾਣਾ ਵਗੈਰਾ ਇਸ ਲਸੋਈ ਤੋਂ ਤਿਆਰ ਹੁੰਦਾ ਸੀ। ਪਹਿਲਾਂ ਇਸ ਦਾ ਨਾਂ ਰਸੋਈ ਸੀ ਤੇ ਬਾਅਦ ਵਿੱਚ ਇਹਦਾ ਨਾਮ ਹੌਲੀ ਬਦਲਦਾ ਬਦਲਦਾ ਲਸੋਈ ਬਣ ਗਿਆ। ਲਸੋਈ ਨਾਮ ਇਸ ਕਰਕੇ ਬਣ ਗਿਆ ਕਿ ਇੱਥੇ ਪਾਂਡਵਾਂ ਦੀ ਰਸੋਈ ਹੁੰਦੀ ਸੀ, ਉਸ ਤੋਂ ਲਸੋਈ ਬਣ ਗਿਆ। ਪਰ ਕੁਝ ਲੋਕ ਇਹ ਦੱਸਦੇ ਨੇ ਕਿ ਵੀ ਜਦੋਂ ਕੁਰੂਕਸ਼ੇਤਰ ਦੇ ਵਿੱਚ ਜੰਗ ਲੱਗੀ ਹੋਈ ਸੀ, ਪਾਂਡਵਾਂ ਦਾ ਯੁੱਧ ਚੱਲ ਰਿਹਾ ਸੀ, ਉਸ ਵਕਤ ਖਾਣਾ ਰਸੋਈ ਤੋਂ ਤਿਆਰ ਹੁੰਦਾ ਸੀ। ਇਹ ਰਸੋਈ ਤੋਂ ਲਸੋਈ ਪਿੰਡ ਨੂੰ ਰਸੋਈ ਦਾ ਨਾਮ ਸੀ। ਪਰ ਬਹੁਤ ਲੋਕਾਂ ਦਾ ਹੈ ਕਿ ਫੌਜ ਦੂਰ ਦੂਰ ਤੱਕ ਦੀ, ਖੰਨੇ ਵਗੈਰਾ ਤੱਕ, ਇੱਧਰ ਅਮਲੋਹ ਵਗੈਰਾ ਤੱਕ ਵੀ ਰਥਾਂ ਦੇ ਉੱਤੇ ਇੱਥੋਂ ਖਾਣਾ ਤਿਆਰ ਹੋ ਕੇ ਜਾਂਦਾ ਸੀ। ਪਰ ਮੈਂ ਕੋਈ ਇਤਿਹਾਸ ਦੇ ਮੁਤਾਬਕ ਪੁਸ਼ਟੀ ਨਹੀਂ ਕਰਦਾ, ਜੋ ਸੁਣੀ ਸੁਣਾਈ ਗੱਲ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਦੂਜੀ ਗੱਲ, ਇਹ ਵੱਡੇ ਵੱਡੇ ਚੈਨਲਾਂ ਤੇ, ਅੰਤਰਰਾਸ਼ਟਰੀ ਪੱਧਰ ਦੇ ਚੈਨਲ ਨੇ ਜਿਹੜੇ ਵੱਡੇ ਚੈਨਲ ਕਹਿ ਸਕਦੇ ਹਾਂ, ਉਹਨਾਂ ਦੇ ਉੱਤੇ ਵੀ ਇਹ ਵੀਡੀਓ ਬਣ ਕੇ ਆਈਆਂ ਹੋਈਆਂ ਨੇ। ਇਹਨਾਂ ਵੀਡੀਓ ਦੀ ਆਪਾਂ ਉਹਨਾਂ ਆਪਦੇ ਹਿਸਾਬ ਨਾਲ ਵੀਡੀਓ ਬਣਾਈ ਆ, ਮੈਂ ਆਪਣੇ ਹਿਸਾਬ ਨਾਲ ਵੀਡੀਓ ਬਣਾ ਰਿਹਾ। ਇਹਦੀ ਮੈਂ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਕਰਦਾ, ਪਰੰਤੂ ਇੱਥੇ ਇੱਕ ਸਾਲ ਦੇ ਵਿੱਚ ਦੋ ਵਾਰੀ ਮਾਤਾ ਆਸਾ ਦੇਵੀ ਦੇ ਮੰਦਿਰ ਵਿੱਚ ਮੇਲਾ ਜ਼ਰੂਰ ਭਰਦਾ। ਮਾਤਾ ਆਸਾ ਦੇਵੀ ਦਾ ਮੰਦਿਰ ਹੈ, ਉੱਥੇ ਮੇਲਾ ਜ਼ਰੂਰ ਭਰਦਾ ਲਸੋਈ ਪਿੰਡ ਦੇ ਵਿੱਚ। ਇਹ ਵੀ ਦੱਸਦੇ ਨੇ ਲੋਕ ਕਿ ਮਾਤਾ ਆਸਾ ਦੇਵੀ ਨੈਣਾ ਦੇਵੀ ਦੀ ਛੋਟੀ ਭੈਣ ਆ, ਸਭ ਤੋਂ ਛੋਟੀ ਭੈਣ, ਤੇ ਇਹ ਉਹਨਾਂ ਦੀ ਸੁੱਖ ਵਗੈਰਾ ਲੈ ਲੈਂਦੀ ਹੈ। ਜੋ ਨੈਣਾ ਦੇਵੀ ਨਹੀਂ ਜਾਂਦਾ, ਉਹ ਲਸੋਈ ਜ਼ਰੂਰ ਪਹੁੰਚਦਾ। ਹਰਿਆਣੇ ਦੇ ਨਾਮੀ ਲੀਡਰ ਵੀ ਇਸੇ ਪਿੰਡ ਨਾਲ ਸੰਬੰਧਿਤ ਹੋਏ ਨੇ, ਉਹਨਾਂ ਦਾ ਜਿਹੜਾ ਪਿਛੋਕੜ ਆ ਇਸੇ ਪਿੰਡ ਨਾਲ ਸੰਬੰਧਿਤ ਆ। ਤੇ ਬਾਕੀ ਹੋਰ ਵੀ ਤੁਹਾਨੂੰ ਵਧੀਆ ਜਾਣਕਾਰੀ ਦੇਵਾਂਗੇ। ਤੁਸੀਂ ਸਾਡੇ YouTube channel ਨੂੰ ਜ਼ਰੂਰ ਦੇਖਦੇ ਰਹੋ ਤੇ ਇਹਨੂੰ ਵੱਧ ਤੋਂ ਵੱਧ ਸਬਸਕਰਾਈਬ ਕਰਿਓ। ਤੁਹਾਨੂੰ ਲਸੋਈ ਦੀ ਪੂਰੀ ਜਾਣਕਾਰੀ ਦਿੱਤੀ ਜਾਊਗੀ ਵੀ ਲਸੋਈ ਪਿੰਡ ਕਿੱਦਾਂ ਬਣਿਆ, ਪਾਂਡਵਾਂ ਦਾ ਕੀ ਰੋਲ ਰਿਹਾ ਇੱਥੋਂ ਦਾ, ਦਰਵਾਜ਼ੇ ਉਹਨਾਂ ਦੇ ਨਾਂ ਤੇ ਕਿਵੇਂ ਬਣੇ, ਪੁਰਾਣੇ ਇੱਟਾਂ ਜਿਹੜੀਆਂ ਸਰਹੰਦੀ ਇੱਟਾਂ ਕਹਿੰਦੇ ਆਪਾਂ ਉਹਨਾਂ ਨੂੰ, ਉਹ ਅੱਜ ਵੀ ਮੌਜੂਦ ਨੇ। ਹੋਰ ਵੀ ਕੁਝ ਖੂਹ ਬਣੇ ਹੋਏ ਨੇ ਜਿੱਥੋਂ ਪਾਣੀ ਦੀ ਵਰਤੋਂ ਕੀਤੀ ਜਾਂਦੀ ਸੀ।